Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਹਾਂਜੀ ਐਵਰੀਵਨ, ਅੱਜ ਦੇ ਵੀਡੀਓ ਵਿੱਚ ਮੈਂ ਕੁਝ ਗੱਲਾਂ ਕਰਨਾ ਚਾਹੁੰਦੀ ਹਾਂ ਜੋ ਕਿ ਮੇਰੇ ਰਿਲੇਟਡ ਹੀ ਨੇ। ਜਿਵੇਂ ਕਿ ਆਪ ਅੱਜ ਤੋਂ ਡੇਢ ਮਹੀਨਾ ਪਹਿਲਾਂ, ਮਹੀਨਾ ਪਹਿਲਾਂ ਮੈਂ ਕੱਢੀਆਂ ਸੀ ਗਾਲਾਂ। ਕਿਉਂ ਕੱਢੀਆਂ ਸੀ, ਕੀ ਵਜ੍ਹਾ ਸੀ, ਤੇ ਬਾਕੀ ਜਿਹੜੇ ਵੀ ਕਮੈਂਟ ਆ ਰਹੇ ਆ, ਕੀ ਸੱਚ ਹੈ ਕੀ ਝੂਠ ਹੈ, ਮੈਂ ਸਭ ਕੁਝ ਕਲੀਅਰ ਕਰਨਾ ਚਾਹੁੰਦੀ ਹਾਂ ਆਪਣਾ। ਦੇਖੋ, ਅੱਜ ਤਰੀਕ ਹੈਗੀ ਹੈ ਤੀਹ ਸਤੰਬਰ, ਅੱਜ ਦੀ ਤਰੀਕ ਨੋਟ ਕੀਤੀ ਜਾਵੇ। ਮੈਂ ਅੱਜ ਲਾਸਟ ਮੇਰੀ ਵੀਡੀਓ ਹੈ, ਮੈਂ ਲਾਸਟ ਵੀਡੀਓ ਮੇਰੀ ਸ਼ੇਅਰ ਕਰ ਦਿਓ ਉਹ ਬੰਦਿਆਂ ਤੱਕ ਜਿਹੜੇ ਬੰਦਿਆਂ ਕਰਕੇ ਮੈਂ ਗਾਲਾਂ ਕੱਢੀਆਂ ਸੀ, ਚਾਹੇ ਜਿਨ੍ਹਾਂ ਕਰਕੇ ਮੈਨੂੰ ਅੱਜ ਵੀ ਭੁਗਤਣਾ ਪੈ ਰਿਹਾ ਆ। ਦੇਖੋ, ਹਰ ਇੱਕ ਦੇਖੋ ਮੇਰੀ ਆਡੀਅੰਸ ਸੀ, ਹਰ ਇੱਕ ਦੀ ਆਡੀਅੰਸ ਹੁੰਦੀ ਹੈ। ਮੈਂ ਕਦੇ ਵੀ ਨਹੀਂ ਚਾਹੁੰਦੀ ਸੀ ਵੀ ਮੈਂ ਆਪਣਾ ਆਪਦੀ ਆਡੀਅੰਸ ਦੀ ਨਜ਼ਰਾਂ 'ਚੋਂ ਗਿਰਾਂ, ਪਰ ਮੈਨੂੰ ਮਜਬੂਰ ਕੀਤਾ ਗਿਆ ਸੀ ਜਿਹਦੇ ਕਰਕੇ ਮੈਂ ਗਾਲਾਂ ਕੱਢੀਆਂ। ਤਾਂ ਗਾਲਾਂ ਵੀ ਮੈਂ ਹਾਲਾਂਕਿ ਆਪਣਾ ਬਹੁਤ ਸੋਚ ਕੇ ਆਪਣੇ ਅਕਾਊਂਟ ਤੋਂ ਚੀਜ਼ਾਂ ਡਿਲੀਟ ਵੀ ਕਰ ਦਿੱਤੀਆਂ ਸੀ, ਅੱਜ ਤੋਂ ਮਹੀਨਾ ਪਹਿਲਾਂ ਡਿਲੀਟ ਵੀ ਕਰ ਦਿੱਤੀਆਂ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਅੱਜ ਮੈਨੂੰ ਹੀ ਭੁਗਤਣਾ ਪੈ ਰਿਹਾ ਆ। ਤਾਂ ਦੇਖੋ, ਮੈਂ ਬਹੁਤ ਪਿਆਰ ਨਾਲ ਆਪਦੇ ਵੱਲੋਂ ਕੋਸ਼ਿਸ਼ ਕੀਤੀ ਸੀ ਕਿ ਮੇਰੇ ਤੇ ਵੀਡੀਓ ਕੋਈ ਵੀ ਆਪਦੇ ਚੈਨਲ ਤੇ ਨਾ ਪਾਵੇ, ਪਰ ਉਹ ਚੀਜ਼ਾਂ ਹਟੀਆਂ ਨਹੀਂ, ਜਿਹਦੇ ਕਰਕੇ ਮੈਂ ਮਜਬੂਰ ਹੋਈ ਗਾਲਾਂ ਕੱਢਣ ਤੇ, ਹਨਾ। ਸ਼ਾਇਦ ਮੈਨੂੰ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ ਸੀ, ਕਿਉਂਕਿ ਮੈਨੂੰ ਉਦੋਂ ਹੀ ਆਪਣਾ ਪੁਲਿਸ ਦੀ ਹੈਲਪ ਚਾਹੇ ਕੁਝ ਵੀ ਇੱਦਾਂ ਦਾ ਕਰਨਾ ਚਾਹੀਦਾ ਸੀ ਵੀ ਮੈਨੂੰ ਇਹ ਬੰਦੇ ਪਰੇਸ਼ਾਨ ਕਰ ਰਹੇ ਆ, ਹਨਾ। ਤਾਂ ਮੈਂ ਜੋ ਪਿੱਛੇ ਗਾਲਾਂ ਕੱਢੀਆਂ, ਮੈਂ ਆਪਣੀ ਆਡੀਅੰਸ ਤੋਂ ਮਾਫੀ ਚਾਹੁੰਦੀ ਹਾਂ ਕਿ ਮੈਨੂੰ ਮਾਫ ਕੀਤਾ ਜਾਵੇ। ਬਾਕੀ ਦੇਖੋ, ਜਿਨ੍ਹਾਂ ਨੂੰ ਬੁਰਾ ਲੱਗਾ, ਜਿਨ੍ਹਾਂ ਲਈ ਤਾਂ ਮੈਂ ਗਾਲਾਂ ਕੱਢੀਆਂ ਸੀ, ਸ਼ਾਇਦ ਮੈਨੂੰ ਉਹਨਾਂ ਨੂੰ ਹੀ ਮੈਸੇਜ ਦੇਣੇ ਚਾਹੀਦੇ ਸੀ, ਪਰ ਦੇਖਣ ਵਾਲਿਆਂ ਨੂੰ ਬੁਰਾ ਲੱਗਾ, ਹਨਾ, ਮੇਰੇ ਚਾਹਣ ਵਾਲਿਆਂ ਨੂੰ, ਤਾਂ ਮੈਂ ਚਾਹੁੰਦੀ ਹਾਂ ਮੈਨੂੰ ਮਾਫ ਕੀਤਾ ਜਾਵੇ। ਮੈਂ ਮਾਫੀ ਮੰਗਣਾ ਚਾਹੁੰਦੀ ਹਾਂ ਸਾਰੇ ਜਾਣਿਆਂ ਤੋਂ ਕਿ ਮੈਨੂੰ ਮਾਫ ਕੀਤਾ ਜਾਵੇ। ਬਾਕੀ ਜਿਹੜੇ ਕਮੈਂਟ ਆਏ ਆ ਮੇਰੇ ਚੈਨਲ, ਮੇਰੇ ਵਲੋਗਾਂ ਦੇ ਵਿੱਚ ਕਿ ਤੁਹਾਨੂੰ ਭਾਈ ਅੰਮ੍ਰਿਤਪਾਲ ਦਾ ਚਾਹੇ ਆਪਣਾ ਉਹਨਾਂ ਦਾ ਮੈਸੇਜ ਆਇਆ ਆ, ਤੁਹਾਡਾ ਐਡਰੈਸ ਮੰਗ ਰਹੇ ਆ, ਦੇਖੋ ਮੇਰੀ ਉਹਨਾਂ ਨਾਲ ਸਾਰੀ ਗੱਲ ਹੋ ਗਈ ਆ ਫੋਨ ਤੇ ਕਲੀਅਰ। ਭਾਈ ਅੰਮ੍ਰਿਤਪਾਲ ਨਾਲ ਮੇਰੀ ਹੋ ਗਈ ਆ ਗੱਲ। ਦੇਖੋ, ਅੱਜ ਤੋਂ ਥੋੜ੍ਹੇ ਦਿਨ ਪਹਿਲਾਂ ਵੀ ਹੋਈ ਸੀ ਤੇ ਅੱਜ ਵੀ ਹੋਈ ਸੀ ਗੱਲ ਮੇਰੀ ਉਹਨਾਂ ਨਾਲ, ਕਲੀਅਰ ਹੋ ਗਈ ਆ। ਮੈਂ ਨਹੀਂ, ਮੈਨੂੰ ਨਹੀਂ ਪਤਾ, ਮੈਨੂੰ ਨਾ ਰੋਂਗ ਰੋਂਗ ਨੰਬਰਾਂ ਤੋਂ ਮਤਲਬ ਕਿ ਬਹੁਤ ਸਾਰੇ ਮੈਸੇਜ ਆਏ ਆ, ਚਾਹੇ ਬਹੁਤ ਸਾਰੀਆਂ ਧਮਕੀਆਂ ਮਿਲੀਆਂ, ਚਾਹੇ ਮੈਨੂੰ ਨਹੀਂ ਪਤਾ ਉਹ ਚੀਜ਼ ਦਾ ਨਤੀਜਾ ਇਹ ਨਿਕਲੇਗਾ, ਹਨਾ। ਪਰ ਮੈਂ ਮਾਫੀ ਚਾਹੁੰਦੀ ਹਾਂ ਕਿ ਮੇਰੇ ਚਾਹਣ ਵਾਲਿਆਂ ਨੂੰ ਬੁਰਾ ਲੱਗਾ ਵੀ ਅੱਜ ਦੀ ਤਰੀਕ ਨੋਟ ਕੀਤੀ ਜਾਵੇ ਵੀ ਮੈਂ ਅੱਜ ਮਾਫੀ ਮੰਗ ਰਹੀ ਹਾਂ, ਹਨਾ। ਤਾਂ ਦੇਖੋ, ਕਿਸੇ ਦਾ ਕੁਛ ਨਹੀਂ ਜਾਣਾ, ਜੇ ਕਿਸੇ ਦਿਨ ਜਾਨ ਗਈ ਤਾਂ ਸਿਰਫ ਮੇਰੀ ਜਾਣੀ ਆ, ਬਟ ਮੈਂ ਨਹੀਂ ਚਾਹੁੰਦੀ ਕਿ ਐਵੇਂ ਕੰਮ ਰੌਲਾ ਵਧੇ। ਪਰ ਇਹ ਵੀਡੀਓ ਮੇਰੀ ਉਹਨਾਂ ਬੰਦਿਆਂ ਤੱਕ ਪਹੁੰਚਾਈ ਜਾਵੇ ਜਿਨ੍ਹਾਂ ਬੰਦਿਆਂ ਕਰਕੇ ਮੈਂ ਗਾਲਾਂ ਕੱਢਣ ਤੇ ਮਜਬੂਰ ਹੋਈ ਸੀਗੀ। ਮੈਂ ਨਾਮ ਲੈ ਰਹੀ ਹਾਂ, ਮੈਂ ਕੋਈ ਕਿਸੇ ਤੇ ਲਾ ਕੇ ਵੀਡੀਓ ਨਹੀਂ ਪਾ ਰਹੀ। ਰਿੰਪਲ ਰਿੰਪਲ ਤੱਕ ਇਹ ਮੇਰੀ ਵੀਡੀਓ ਪਹੁੰਚਾਈ ਜਾਵੇ ਵੀ ਰਿੰਪਲ ਮੇਰੇ ਤੇ ਰੋਮਾਂਚਿਕ ਪਾਉਣਾ ਛੱਡ ਦੇਵੇ, ਮੇਰੇ ਤੇ ਵੀਡੀਓ ਪਾਉਣਾ ਛੱਡ ਦੇਵੇ। ਮੈਨੂੰ ਅੱਜ ਵੀ ਇਹ ਚੀਜ਼ ਚੰਗੀ ਨਹੀਂ ਲੱਗ ਰਹੀ ਕਿ ਉਹ ਮੇਰੇ ਤੇ ਰੋਮਾਂਚਿਕ ਬਣਾ ਰਿਹਾ।
ਹਜੇ ਰਾਤ ਹੀ ਉਹਨੇ ਮੇਰੇ ਵਰਕ ਦੇ ਰਿਲੇਟਿਡ ਮੇਰੀ ਮੇਕਅਪ, ਦੂਸਰਾ ਚੈਨਲ ਤੇ ਮੈਂ ਮੇਕਅਪ ਵੀਡੀਓਜ਼ ਪਾਉਂਦੀ ਹਾਂ, ਆਪਣੇ ਵਰਕ ਦੇ ਰਿਲੇਟਿਡ ਵੀਡੀਓ ਪਾਉਂਦੀ ਹਾਂ, ਉਹ ਬੰਦੇ ਨੇ ਮੇਰੀ ਮੇਕਅਪ ਵੀਡੀਓ ਦਾ ਵੀ ਉਹ ਇੱਕ ਤਰਫ ਦਾ ਮਜ਼ਾਕ ਹੀ ਬਣਾ ਰਿਹਾ, ਤਾਂ ਮੈਨੂੰ ਇਹ ਚੀਜ਼ ਚੰਗੀ ਨਹੀਂ ਲੱਗ ਰਹੀ। ਮੇਰਾ ਇਹੀ ਕਹਿਣਾ, ਮੈਂ ਮਾਫੀ ਜ਼ਰੂਰ ਸਾਰੀ ਆਡੀਅੰਸ ਜਿਨ੍ਹਾਂ ਦਾ ਕੋਈ ਕਸੂਰ ਵੀ ਨਹੀਂ ਹਨਾ, ਜਿਨ੍ਹਾਂ ਨਾਲ ਮੇਰਾ ਕੋਈ ਲਿੰਕ ਵੀ ਨਹੀਂ ਸੀ, ਕਿਤੇ ਨਾ ਕਿਤੇ ਉਹਨਾਂ ਨੇ ਵੀ ਮੇਰੀ ਗਾਲਾਂ ਵਾਲੀ ਵੀਡੀਓ ਦੇਖੀ, ਤਾਂ ਮੈਂ ਮਾਫੀ ਚਾਹੁੰਦੀ ਹਾਂ ਜਿਨ੍ਹਾਂ ਕੋਲ ਵੀ ਮੇਰੀ ਗਾਲਾਂ ਵਾਲੀ ਵੀਡੀਓ ਆਈ। ਪਰ ਮੈਂ ਸ਼ੌਂਕ ਨੂੰ ਗਾਲਾਂ ਨਹੀਂ ਕੱਢੀਆਂ ਕੋਈ, ਮੈਂ ਆਪਦੇ ਆਪ ਨੂੰ ਇਹ ਨਹੀਂ ਸਮਝਦੀ ਕਿ ਮੇਰਾ ਕੋਈ ਕੁਛ ਕਰ ਨਹੀਂ ਸਕਦਾ। ਦੇਖੋ, ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ। ਮੈਨੂੰ ਵੀ ਪਤਾ ਸੀ ਕਿ ਮੇਰਾ ਇੱਕ ਸੋਸ਼ਲ ਮੀਡੀਆ ਦਾ ਕੰਮ ਹੈ, ਮੈਨੂੰ ਚਾਹੁਣ ਵਾਲੇ ਆ ਚਾਹੇ ਦੇਖਣ ਵਾਲੇ ਆ, ਬਹੁਤ ਲੋਕੀ ਮੇਰੀਆਂ ਵੀਡੀਓ ਦੇਖਣਗੇ, ਪਰ ਕਿਤੇ ਨਾ ਕਿਤੇ ਮੈਨੂੰ ਹੋਰ ਕੋਈ ਨਤੀਜਾ ਨਹੀਂ ਸੀ, ਕਿਉਂਕਿ ਰੌਲਾ ਹੀ ਸਾਰਾ ਸੋਸ਼ਲ ਮੀਡੀਆ ਤੇ ਸੀ ਤੇ ਮੈਂ ਸੋਸ਼ਲ ਮੀਡੀਆ ਤੇ ਗਾਲਾਂ ਕੱਢੀਆਂ। ਤਾਂ ਦੇਖੋ, ਮੇਰੀ ਅੱਜ ਦੀ ਮਾਫੀ ਮੈਂ ਇਹ ਚਾਹੁੰਦੀ ਆਪਣੀ ਆਡੀਅੰਸ ਤੋਂ, ਜਿਹੜੀਆਂ ਮੈਂ ਗਾਲਾਂ ਕੱਢੀਆਂ ਮੈਨੂੰ ਮਾਫ ਕੀਤਾ ਜਾਵੇ, ਪਰ ਇਹ ਵੀਡੀਓ ਮੇਰੀ ਉਹ ਬੰਦਿਆਂ ਤੱਕ ਪਹੁੰਚਾਈ ਜਾਵੇ ਜਿਨ੍ਹਾਂ ਬੰਦਿਆਂ ਕਰਕੇ ਮੈਂ ਗਾਲਾਂ ਕੱਢੀਆਂ, ਕਿ ਉਹ ਬੰਦੇ ਹਜੇ ਵੀ ਕਿਤੇ ਨਾ ਕਿਤੇ ਮੇਰੀਆਂ ਵੀਡੀਓਜ਼ ਪਾ ਰਹੇ ਆ, ਮੇਰੀਆਂ ਵੀਡੀਓਜ਼ ਨਾ ਪਾਉਣ, ਉਹਨਾਂ ਦੀ ਕੋਈ ਵੀਡੀਓਜ਼ ਉਹਨਾਂ ਦੇ ਚੈਨਲ ਤੇ ਮੇਰੇ ਰਿਲੇਟਿਡ ਨਾ ਆਵੇ, ਕਿਉਂਕਿ ਜੇ ਇਸ ਤੋਂ ਬਾਅਦ ਉਹਨਾਂ ਦੀ ਵੀਡੀਓ ਆਈ ਤਾਂ ਮੈਂ ਆਪਣਾ ਪੁਲਿਸ ਕੰਪਲੇਂਟ ਕਰੂੰਗੀ, ਆਪਣਾ ਕਾਨੂੰਨ ਕਾਨੂੰਨੀ ਕਾਰਵਾਈ ਕਰੂੰਗੀ ਫਿਰ, ਠੀਕ ਆ। ਤਾਂ ਦੇਖੋ, ਜਿਹੜੇ ਵੀ ਮੈਨੂੰ ਕਮੈਂਟ ਆਏ ਆ, ਭਾਈ ਅੰਮ੍ਰਿਤਪਾਲ ਮਹਿਰੋਂ ਨੇ ਇਹਦਾ ਐਡਰੈਸ ਮੰਗ ਰਿਹਾ, ਧਮਕੀ, ਇਹਦਾ ਕੰਡਾ ਹੁਣ ਇਹ ਕੱਢਣਗੇ, ਇੱਦਾਂ ਉੱਦਾਂ। ਦੇਖੋ, ਇਹ ਸਭ ਝੂਠ ਗੱਲਾਂ ਨੇ, ਕੀ ਸੱਚ ਹੈ ਕੀ ਝੂਠ ਹੈ ਮੈਨੂੰ ਪਤਾ। ਮੇਰੀ ਉਹਨਾਂ ਨਾਲ ਗੱਲ ਹੋਈ ਹੈ ਫੋਨ ਤੇ, ਇਦੋਂ ਪਹਿਲਾਂ ਵੀ ਹੋਈ ਸੀ ਤੇ ਹੁਣ ਵੀ ਹੋਈ ਹੈ, ਮੈਂ ਜਿੱਦਾਂ ਕਿ ਪਿੱਛੇ ਜਿਹਾ ਵੀ ਦੱਸਿਆ ਹੈ ਨਾ, ਉਹਨਾਂ ਨਾਲ ਮੇਰੀ ਬਸ ਇਹੀ ਗੱਲ ਹੋਈ ਹੈ ਕਿ ਜੇ ਇਹ ਬੰਦੇ ਮੈਨੂੰ ਫਿਰ ਵੀ ਪਰੇਸ਼ਾਨ ਕਰਨਗੇ ਤਾਂ ਮੈਂ ਉਹਨਾਂ ਨੂੰ ਦੱਸੂੰਗੀ, ਹੈ ਨਾ। ਤਾਂ ਪਲੀਜ਼ ਮੈਂ ਇਹੀ ਗੱਲ ਅੱਜ ਦੀ ਵੀਡੀਓ 'ਚ ਕਲੀਅਰ ਕਰਨਾ ਚਾਹੁੰਦੀ ਹਾਂ ਕਿ ਜਿੰਨਾ ਕਰਕੇ ਮੈਂ ਮਜਬੂਰ ਹੋਈ ਸੀ, ਇਹ ਇਹ ਬੰਦਿਆਂ ਦੀ ਹਜੇ ਵੀ ਵੀਡੀਓ ਆ ਰਹੀਆਂ, ਮੈਂ ਫਿਰ ਵੀ ਚੁੱਪ ਕਰ ਗਈ ਸੀ ਕਿਤੇ ਨਾ ਕਿਤੇ, ਪਰ ਹਜੇ ਵੀ ਇਹ ਇਹ ਨਹੀਂ ਹਟ ਰਹੇ ਹੈਗੇ। ਤਾਂ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਤੇ ਕੋਈ ਕਿਸੇ ਤਰ੍ਹਾਂ ਦਾ ਰੋਮਾਂਚਿਕ ਵੀਡੀਓ ਨਾ ਆਵੇ। ਤਾਂ ਸਭ ਤੋਂ ਪਹਿਲਾਂ ਮੈਂ ਰਿੰਪਲ ਦਾ ਨਾਮ ਲੈ ਰਹੀ ਹਾਂ ਕਿ ਰਿੰਪਲ ਮੇਰੇ ਤੇ ਵੀਡੀਓ ਨਾ ਆਵੇ, ਠੀਕ ਆ। ਤਾਂ ਮੈਨੂੰ ਨਹੀਂ ਪਤਾ ਕੌਣ ਕੌਣ ਨਹੀਂ ਮੇਰੇ ਘਰ ਦੇ ਭੇਤ ਦੇ ਰਿਹਾ, ਮੇਰੀਆਂ ਗੱਲਾਂ ਦੇ ਮੇਰੀਆਂ ਗੱਲਾਂ ਦੱਸ ਰਿਹਾ ਹੈ ਨਾ। ਤਾਂ ਦੇਖੋ, ਜਿਹੜਾ ਇੱਕ ਮੈਟਰ ਹੁੰਦਾ ਸੋਸ਼ਲ ਲਾਈਫ ਦਾ ਮੇਰਾ ਕੰਮ ਹੈ, ਸੋਸ਼ਲ ਲਾਈਫ ਦਾ ਮੇਰਾ ਕੰਮ ਹੈ, ਮੈਂ ਇਹ ਚਾਹੁੰਦੀ ਹਾਂ ਕਿ ਸੋਸ਼ਲ ਮੀਡੀਆ ਤੱਕ ਹੀ ਰੱਖਿਆ ਜਾਵੇ। ਅੱਜ ਦੀ ਤਰੀਕ ਤੁਸੀਂ ਨੋਟ ਕਰ ਲਓ, ਮੇਰੇ ਅਕਾਊਂਟ, ਮੇਰਾ ਇੰਸਟਾਗ੍ਰਾਮ ਦਾ ਸਕਰੀਨਸ਼ਾਟ ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਮੇਰਾ ਰੀਅਲ ਅਕਾਊਂਟ ਹੈ। ਮੈਂ ਸਿਰਫ ਆਪਣਾ ਪ੍ਰੋਫੈਸ਼ਨਲ ਇਹੀ ਹੀ ਅਕਾਊਂਟ ਯੂਜ਼ ਕਰਦੀ ਹਾਂ। ਮੇਰੇ ਨਾਮ ਤੇ ਜਿੰਨੀਆਂ ਫੇਕ ਆਈਡੀਆਂ ਹੈ ਸਭ ਨੂੰ ਅਨਫੋਲੋ ਕੀਤਾ ਜਾਵੇ, ਰਿਪੋਰਟਸ ਕੀਤਾ ਜਾਵੇ। ਮੇਰੇ ਰੀਅਲ ਅਕਾਊਂਟ ਨੂੰ ਤੁਸੀਂ ਫੋਲੋ ਕਰ ਸਕਦੇ ਹੋ, ਇਹਦੇ ਤੇ ਤੁਸੀਂ ਦੇਖ ਸਕਦੇ ਹੋ ਕਿ ਮੈਂ ਕਿਸੇ ਨੂੰ ਕੋਈ ਗਾਲ ਤਾਂ ਨਹੀਂ ਕੱਢ ਰਹੀ। ਬਟ ਅੱਜ ਦੀ ਤਰੀਕ ਨਾ ਦੇਖੋ, ਗਾਲ ਮੈਂ ਜ਼ਰੂਰ ਕੱਢੀ ਸੀ, ਪਰ ਉਸ ਤੋਂ ਬਾਅਦ ਤਾਂ ਕਦੇ ਨਾ ਉਦੋਂ ਪਹਿਲਾਂ ਮੈਂ ਕਿਸੇ ਨੂੰ ਗਲਤ ਬੋਲੀ ਸੀ, ਨਾ ਉਸ ਤੋਂ ਬਾਅਦ ਮੈਂ ਗਲਤ ਬੋਲੀ ਸੀ। ਸਿਰਫ ਜੇ ਮੈਂ ਬੋਲੀ ਸੀ ਤਾਂ ਇੱਕ ਵਾਰ ਹੀ ਬੋਲੀ ਸੀ, ਉਹ ਸੀ ਰਿੰਪਲ। ਰਿੰਪਲ ਨੂੰ ਮੈਂ ਬੋਲੀ ਸੀ ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਮੇਰੀ ਕੋਈ ਵੀ ਵੀਡੀਓ, ਭਾਵੇਂ ਫਨੀ ਤੌਰ ਤੇ ਭਾਵੇਂ ਰੀਅਲ 'ਚ ਆਪਣਾ ਸੀਰੀਅਸਲੀ ਭਾਵੇਂ ਮਜ਼ਾਕ ਦੀ ਤੌਰ ਤੇ ਮੇਰੀ ਵੀਡੀਓ ਉਹਦੇ ਚੈਨਲ ਤੇ ਆਵੇ।
ਤਾਂ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਮੇਰੇ ਰਿਲੇਟਡ ਕਿਸੇ ਦੇ ਵੀ ਚੈਨਲ ਤੇ ਵੀਡੀਓ ਨਹੀਂ ਆਉਣੀ ਚਾਹੀਦੀ, ਕਿਉਂਕਿ ਜੇ ਹੁਣ ਮਾਫੀ ਮੰਗਣ ਤੋਂ ਬਾਅਦ ਵੀ ਮੈਨੂੰ ਪਰੇਸ਼ਾਨ ਕੀਤਾ ਜਾਵੇਗਾ ਤਾਂ ਫਿਰ ਉਹ ਥਾਣਿਆਂ ਤੱਕ ਗੱਲਾਂ ਜਾਣੀਆਂ, ਚਾਹੇ ਫਿਰ ਮੈਂ ਆਪਣਾ ਉਹਨਾਂ ਨੂੰ ਹੀ ਮੈਸੇਜ ਕਰੂੰਗੀ ਜਿਨ੍ਹਾਂ ਨਾਲ ਮੇਰੀਆਂ ਗੱਲਾਂ ਕਲੀਅਰ ਹੋਈਆਂ ਨੇ, ਤਾਂ ਫਿਰ ਉਹ ਜਾਣਨ ਤਾਂ ਉਹਨਾਂ ਦਾ ਕੰਮ ਜਾਣੇ। ਪਰ ਇਸ ਤੋਂ ਬਾਅਦ ਮੇਰੇ ਮੇਰੇ ਜਿਹੜੇ ਪ੍ਰੋਫੈਸ਼ਨਲ ਅਕਾਊਂਟ ਨੇ ਆ ਤੁਸੀਂ ਤਿੰਨੇ ਦੇਖ ਸਕਦੇ ਹੋ, ਮੇਰਾ ਇੰਸਟਾਗ੍ਰਾਮ ਅਕਾਊਂਟ, ਮੇਰਾ YouTube channel ਤੇ ਮੇਰਾ ਵਰਕ YouTube channel, ਤੁਸੀਂ ਤਿੰਨਾਂ ਦੇ ਸਕਰੀਨਸ਼ਾਟ ਦੇਖ ਸਕਦੇ ਹੋ। ਇਹੀ ਇਹੀ ਚੈਨਲਾਂ, ਇਹੀ ਅਕਾਊਂਟ ਤੇ ਮੇਰੀਆਂ ਵੀਡੀਓਜ਼ ਆਉਂਦੀਆਂ ਨੇ। ਪਰ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ ਹੈ ਕਿ ਮੈਂ ਕਿਸੇ ਨਾਲ ਪਹਿਲ ਬਿਲਕੁਲ ਵੀ ਨਹੀਂ ਕਰੂੰਗੀ, ਨਾ ਕਿਸੇ ਨੂੰ ਮੈਂ ਗਲਤ ਬੋਲੂੰਗੀ, ਪਰ ਮੇਰੇ ਥਰੂ ਵੀ ਮੈਨੂੰ ਗਲਤ ਨਾ ਬੋਲਿਆ ਜਾਵੇ, ਮੈਨੂੰ ਟੌਰਚਰ ਨਾ ਕੀਤਾ ਜਾਵੇ ਤੇ ਮੇਰੇ ਤੇ ਕਿਸੇ ਦੇ ਵੀ ਚੈਨਲ ਤੇ ਵੀਡੀਓ ਨਾ ਆਵੇ ਮੇਰੇ ਰਿਲੇਟਡ। ਦੇਖੋ, ਪਹਿਲੀ ਗੱਲ ਇਹ ਆ ਕਿ ਮੈਂ ਆਪਦਾ ਵਲੌਗ ਬਣਾਉਂਦੀ ਆ, ਹਨਾ, ਤਾਂ ਮੈਨੂੰ ਹਜ਼ਾਰ ਵਿਊ ਆ ਰਿਹਾ, ਪੰਜ ਸੌ ਆ ਰਿਹਾ, ਬਹੁਤ ਹੈ ਬਾਈ, ਮੇਰਾ ਸਰ ਰਿਹਾ, ਹਨਾ। ਪਰ ਮੈਂ ਨਹੀਂ ਚਾਹੁੰਦੀ ਕਿ ਆਰਗੂਮੈਂਟ ਕਰਕੇ ਕਿਸੇ ਨਾਲ ਜਾਣਬੁੱਝ ਕੇ ਪੰਗਾ ਲੈ ਕੇ ਲੜਾਈ ਰੱਪਾ ਕਰਕੇ ਵਿਊ ਲਏ ਜਾਣ। ਮੈਨੂੰ ਵਿਊਆਂ ਤੱਕ ਮਤਲਬ ਬਿਲਕੁਲ ਵੀ ਨਹੀਂ ਹੈਗਾ, ਨਾ ਤਾਂ ਮੈਨੂੰ ਪਹਿਲਾਂ ਸੀ ਤੇ ਨਾ ਹੀ ਮੈਨੂੰ ਹੁਣ ਸੀ ਵੀ ਗਾਲਾਂ ਕੱਢਣ ਨਾਲ ਵਿਊ ਜ਼ਿਆਦੇ ਆਉਣਗੇ, ਠੀਕ ਆ। ਜੇ ਮੈਨੂੰ ਵਿਊ ਹੀ ਚਾਹੀਦੇ ਹੁੰਦੇ ਤਾਂ ਮੈਂ ਉਹ ਵੀਡੀਓ ਕਦੇ ਵੀ ਡਿਲੀਟ ਨਾ ਕਰਦੀ ਆਪਦੇ ਅਕਾਊਂਟਾਂ ਤੇ, ਪਰ ਮੈਂ ਤਾਂ ਵੀਡੀਓ ਜਿੱਦਣ ਕੱਢੀਆਂ ਸੀ ਪੰਦਰਾਂ ਦਿਨ ਬਾਅਦ ਹੀ ਡਿਲੀਟ ਕਰ ਦਿੱਤੀਆਂ ਸੀ, ਕਿਉਂਕਿ ਮੈਨੂੰ ਪਤਾ ਲੱਗ ਗਿਆ ਸੀ ਜਿਹੜੇ ਬੰਦਿਆਂ ਨੂੰ ਮੈਂ ਬੋਲੀ ਸੀ ਉਹ ਬੰਦਿਆਂ ਤੱਕ ਵੀਡੀਓ ਗਈਆਂ ਚਲੀਆਂ। ਪਰ ਮੈਨੂੰ ਇਹ ਚੀਜ਼ ਦਾ ਨਹੀਂ ਪਤਾ ਹੈਗਾ ਸੀ ਵੀ ਲੋਕਾਂ ਨੇ ਉਹ ਚੀਜ਼ ਸੇਵ ਕਰ ਲਈ ਆ ਜਿਹੜੀ ਅੱਜ ਵੀ ਮੈਨੂੰ ਭੁਗਤਣੀ ਪੈ ਰਹੀ ਆ। ਤਾਂ ਇਹ ਵੀਡੀਓ ਮੇਰੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਕਿ ਮੈਨੂੰ ਮਾਫ ਕੀਤਾ ਜਾਵੇ। ਮੈਂ ਆਪਣੇ ਜਿਨ੍ਹਾਂ ਦਾ ਕੋਈ ਕਸੂਰ ਵੀ ਨਹੀਂ, ਜਿਹੜੇ ਚਾਹਣ ਵਾਲੇ ਆ, ਮੈਨੂੰ ਮਾਫ ਕੀਤਾ ਜਾਵੇ। ਮੈਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ ਕਿ ਮੈਨੂੰ ਮਾਫ ਕੀਤਾ ਜਾਵੇ, ਪਰ ਮੈਨੂੰ ਇਸ ਤੋਂ ਬਾਅਦ ਮਾਫੀ ਤੋਂ ਬਾਅਦ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਠੀਕ ਆ। ਇਸ ਤੋਂ ਬਾਅਦ ਜਿਹੜੇ ਬੰਦਿਆਂ ਕਰਕੇ ਮੈਂ ਗਾਲਾਂ ਕੱਢੀਆਂ ਉਹ ਬੰਦਿਆਂ ਦੇ ਚੈਨਲਾਂ ਤੇ ਮੇਰੀ ਨਿਗਾਹ ਹੋਏਗੀ ਕਿ ਇਸ ਤੋਂ ਬਾਅਦ ਵੀਡੀਓ ਨਹੀਂ ਆਉਣੀ ਚਾਹੀਦੀ। ਤਾਂ ਜਿੰਨੇ ਵੀ ਫੇਕ ਪੇਜਾਂ ਵਾਲੇ ਨੇ ਉਹ ਵੀ ਮੇਰੀ ਵੀਡੀਓ ਧਿਆਨ ਨਾਲ ਸੁਣ ਲੈਣ ਕਿ ਦੇਖੋ, ਮੈਂ ਕੋਈ ਜਾਨਵਰ ਨਹੀਂ ਹੈਗੀ, ਮੈਂ ਇੱਕ ਇਨਸਾਨ ਆ। ਕੋਈ ਜਾਣ ਬੁੱਝ ਕੇ ਕੋਈ ਬਹਾਦਰੀ ਦਾ ਇਹ ਕੰਮ ਨਹੀਂ ਹੁੰਦਾ ਵੀ ਗਾਲਾਂ ਕੱਢ ਗਈਆਂ ਪਤਾ ਨਹੀਂ ਅਸੀਂ ਕੀ ਬਣ ਗਏ ਆ, ਠੀਕ ਹੈ। ਗਿਰਦੇ ਹੀ ਆ ਨਜ਼ਰਾਂ ਤੋਂ। ਤਾਂ ਮੈਂ ਗਿਰੀ ਸੀ ਕਿਉਂਕਿ ਮੈਨੂੰ ਮਜਬੂਰ, ਮੈਂ ਬਹੁਤ ਟੌਰਚਰ ਸੀ, ਮੇਰਾ ਇੱਕ ਮੈਂਟਲੀ ਟੌਰਚਰ ਮੈਨੂੰ ਕੀਤਾ ਗਿਆ ਸੀ, ਜਿਹਦੇ ਕਰਕੇ ਮੇਰਾ ਮਾਈਂਡ ਕੰਮ ਨਹੀਂ ਕੀਤਾ, ਤਾਂ ਮੈਂ ਗੁੱਸੇ 'ਚ ਆਣ ਕੇ ਗਾਲਾਂ ਕੱਢੀਆਂ। ਤਾਂ ਉਹ ਗਾਲਾਂ ਮੈਂ ਪੰਦਰਾਂ ਦਿਨਾਂ ਬਾਅਦ ਡਿਲੀਟ ਵੀ ਕਰ ਦਿੱਤੀਆਂ, ਕਿਉਂਕਿ ਜਿਨ੍ਹਾਂ ਨੂੰ ਮੈਂ ਉਹ ਚੀਜ਼ ਸੁਣਾਉਣੀ ਸੀ ਉਹਨਾਂ ਨੇ ਸੁਣ ਲਈ ਸੀ। ਪਰ ਕਿਤੇ ਨਾ ਕਿਤੇ ਜਿਨ੍ਹਾਂ ਦਾ ਕਸੂਰ ਨਹੀਂ ਉਹ ਵੀ ਉਹ ਚੀਜ਼ ਅੱਜ ਵੀ ਦੇਖ ਰਹੇ ਆ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਹੈ। ਬਾਕੀ ਭਾਈ ਅੰਮ੍ਰਿਤਪਾਲ ਨਾਲ ਮੇਰੀ ਸਾਰੀ ਗੱਲ ਕਲੀਅਰ ਹੋ ਗਈ ਹੈ। ਜੇ ਇਸ ਤੋਂ ਬਾਅਦ ਮੈਨੂੰ ਕੋਈ ਵੀ ਤੰਗੀ ਪਰੇਸ਼ਾਨੀ, ਚਾਹੇ ਕੋਈ ਵੀ ਮੈਨੂੰ ਪਰੇਸ਼ਾਨ ਕਰੂਗਾ ਨਾ, ਤਾਂ ਮੈਂ ਸਿਰਫ ਉਹਨਾਂ ਨੂੰ ਹੀ ਮੈਸੇਜ ਕਰੂੰਗੀ, ਤਾਂ ਫਿਰ ਉਹ ਜਾਣਨ, ਉਹਨਾਂ ਦਾ ਕੰਮ ਜਾਣੇ ਤੇ ਉਹ ਗੱਲਾਂ ਸਭ ਕੁਝ ਉਹ ਕਲੀਅਰ ਕਰਨਗੇ।
ਤਾਂ ਮਿਲਦੇ ਹਾਂ ਤੁਹਾਨੂੰ ਆਪਣੇ ਵਲੌਗ ਦੇ ਵਿੱਚ। ਬਾਕੀ ਮੇਰੇ ਇਹ ਤਿੰਨ ਫਿਰ ਸਕਰੀਨਸ਼ਾਟ ਦੇਖ ਸਕਦੇ ਹੋ। ਮੇਰਾ ਜਿੱਦਾਂ ਕੰਮ ਹੈ, ਮੈਂ ਜਿੱਦਾਂ ਆਪਣੀ ਵਲੌਗਿੰਗ ਕਰਦੀ ਹਾਂ, ਮੇਰੀ ਵਲੌਗਸ ਵੀ ਆਉਣਗੇ, ਮੇਰੀਆਂ ਵੀਡੀਓਜ਼ ਵੀ ਆਉਣਗੀਆਂ, ਪਰ ਕੋਈ ਗਾਲਾਂ ਦੇ ਥਰੂ ਕਿਸੇ ਨੂੰ ਮੈਂ ਗਲਤ ਬੋਲ ਰਹੀ ਹਾਂ, ਚਾਹੇ ਮੈਂ ਬਕ ਬਕ ਕਰ ਰਹੀ ਹਾਂ, ਉਹ ਚੀਜ਼ ਨਾ ਤਾਂ ਮੇਰੀ ਕਦੇ ਪਹਿਲਾਂ ਆਈ ਸੀ ਤੇ ਨਾ ਮੇਰੀ ਹੁਣ ਆ ਰਹੀ ਹੈ ਤੇ ਨਾ ਹੀ ਮੇਰੀ ਆਉਣੀ ਹੈ। ਜੇਕਰ ਮੇਰੀ ਗਾਲਾਂ ਵਾਲੀ ਵੀਡੀਓ ਆਈ ਸੀ ਤਾਂ ਸਿਰਫ ਇੱਕ ਵਾਰੀ ਆਈ ਸੀ, ਉਹ ਸੀ ਰਿੰਪਲ। ਤਾਂ ਮੈਂ ਦੇਖੋ ਕਿਸੇ ਤੇ ਗੱਲ ਲਾ ਕੇ ਨਹੀਂ ਪਾ ਰਹੀ, ਮੈਂ ਸਿਰਫ ਉਹ ਬੰਦਿਆਂ ਦੇ ਨਾਮ ਲੈ ਕੇ ਅੱਜ ਦੀ ਵੀਡੀਓ ਬੋਲ ਕੇ ਬਣਾ ਰਹੀ ਹਾਂ ਕਿ ਰਿੰਪਲ ਦੇ ਚੈਨਲ ਤੇ ਮੇਰੇ ਰਿਲੇਟਡ ਕੋਈ ਰੋਮਾਂਚਿਕ ਕੋਈ ਵੀ ਵੀਡੀਓ ਨਾ ਆਵੇ ਇਸ ਤੋਂ ਬਾਅਦ, ਕਿਉਂਕਿ ਸਾਰਾ ਮੁੱਦਾ ਸ਼ਾਂਤ ਹੋਣ ਤੋਂ ਬਾਅਦ ਵੀ ਇਹ ਬੰਦੇ ਦੇ ਚੈਨਲਾਂ ਤੇ ਮੇਰੀਆਂ ਵੀਡੀਓਜ਼ ਆਉਂਦੀਆਂ ਰਹੀਆਂ ਨੇ। ਠੀਕ ਆ, ਤਾਂ ਇਹਨਾਂ ਵਰਗੇ ਲੋਕਾਂ ਵੱਲੋਂ ਹੀ ਤਮਾਸ਼ਾ ਵਧਾਇਆ ਜਾਂਦਾ। ਜੇਕਰ ਕੋਈ ਮੇਰੇ ਥਰੂ ਪ੍ਰੂਫ ਵੀ ਆ ਰਹੇ ਆ, ਇਹ ਨੈੱਟ ਦੇ ਉੱਪਰ ਤਮਾਸ਼ਾ ਕਰਦੇ ਆ। ਮਕਸਦ ਆਪਣਾ ਸੋਸ਼ਲ ਮੀਡੀਆ ਤੱਕ ਹੀ ਰੱਖੋ, ਕਿਸੇ ਦੀ ਰੀਅਲ ਲਾਈਫ ਕੋਈ ਰੀਅਲ 'ਚ ਇੰਟਰਫੇਅਰ ਨਾ ਕਰੋ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਲਾਸਟ ਤੇ ਕਿ ਮੇਰੀ ਜ਼ਿੰਦਗੀ 'ਚ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ, ਇਹਦੇ 'ਚ ਇੰਟਰਫੇਅਰ ਨਾ ਕੀਤਾ ਜਾਵੇ। ਬਸ ਮਕਸਦ ਆਪਣਾ ਦੇਖਣ ਵਾਲੀ ਚੀਜ਼ ਤੱਕ ਰੱਖਿਆ ਜਾਵੇ ਜੋ ਤੁਹਾਨੂੰ ਨੈੱਟ ਤੇ ਦਿਖ ਰਿਹਾ। ਠੀਕ ਆ, ਤਾਂ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਬਾਕੀ ਜਿਹੜੇ ਮੇਰੇ ਚਾਹਣ ਵਾਲੇ ਆ, ਜਿਨ੍ਹਾਂ ਦਾ ਕੋਈ ਕਸੂਰ ਵੀ ਨਹੀਂ ਹੈਗਾ ਗਾ, ਤਾਂ ਜਿਹੜੇ ਨਵੇਂ ਆ ਦੇਖ ਰਹੇ ਆ ਮੇਰੀ ਵੀਡੀਓ, ਤਾਂ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੋ ਮੇਰੀਆਂ ਗਾਲਾਂ ਵਾਲੀਆਂ ਵੀਡੀਓ ਸੀ ਮੈਨੂੰ ਮਾਫ ਕੀਤਾ ਜਾਵੇ, ਮੈਂ ਮਾਫੀ ਚਾਹੁੰਦੀ ਹਾਂ, ਪਰ ਅੱਜ ਤੋਂ ਬਾਅਦ ਉਹ ਚੀਜ਼ਾਂ ਉਹ ਚੀਜ਼ਾਂ ਕਰਕੇ ਮੈਨੂੰ ਪਰੇਸ਼ਾਨ ਨਾ ਕੀਤਾ ਜਾਵੇ। ਤਾਂ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ, ਆਪਣਾ ਆ ਰਿਹਾ ਜੀ ਵਲੌਗ। ਤਾਂ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਕੀ ਮੇਰੀ ਪਿਆਰੀ ਆਡੀਅੰਸ ਤੋਂ ਮੈਂ ਮਾਫੀ ਚਾਹੁੰਦੀ ਹਾਂ, ਬਟ ਜਿਹੜੇ ਬੰਦਿਆਂ ਕਰਕੇ ਮੈਨੂੰ ਪਰੇਸ਼ਾਨੀ ਸੀ, ਜਿਨ੍ਹਾਂ ਕਰਕੇ ਮੈਂ ਗਾਲ ਕੱਢੀ, ਇਹ ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾਈ ਜਾਵੇ ਵੀ ਮੈਂ ਤਾਂ ਆਪਣਾ ਮੁੱਦਾ ਸਾਰਾ ਸ਼ਾਂਤ ਕਰ ਲਿਆ ਸੀ, ਪਰ ਉਹਨਾਂ ਵੱਲੋਂ ਹਜੇ ਵੀ ਨਹੀਂ ਹੋ ਰਿਹਾ। ਪਰ ਮੈਂ ਨਹੀਂ ਚਾਹੁੰਦੀ ਕਿ ਉਹ ਮੇਰੀਆਂ ਵੀਡੀਓਜ਼ ਪਾਉਣ। ਤਾਂ ਇਹ ਮੇਰੀ ਲਾਸਟ ਵੀਡੀਓ ਸੀ, ਇਸ ਤੋਂ ਬਾਅਦ ਮੇਰੀ ਕਿਸੇ ਨਾਲ ਆਰਗੂਮੈਂਟ, ਚਾਹੇ ਇਸ ਤੋਂ ਬਾਅਦ ਮੈਂ ਕੋਈ ਰਿਪਲਾਈ ਨਹੀਂ ਕਰਨਾ ਕਿਸੇ ਨੂੰ। ਜੇ ਮੈਨੂੰ ਫਿਰ ਵੀ ਪਰੇਸ਼ਾਨ ਕੀਤਾ ਗਿਆ ਤਾਂ ਇਹ ਗੱਲਾਂ ਹੁਣ ਥਾਣਿਆਂ ਤੱਕ ਜਾਣੀਆਂ, ਚਾਹੇ ਜਿਨ੍ਹਾਂ ਨਾਲ ਮੇਰੀਆਂ ਗੱਲਾਂ ਕਲੀਅਰ ਹੋਈਆਂ ਉਹ ਆਪੇ ਨਿਬੜਨਗੇ, ਪਰ ਮੇਰੇ ਚੈਨਲਾਂ ਦੇ ਵਿੱਚ ਨਹੀਂ ਇਹ ਚੀਜ਼ ਹੁਣ ਆਉਣੀ। ਠੀਕ ਆ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਬਾਕੀ ਮਿਲਦੇ ਆ ਤੁਹਾਨੂੰ ਆਪਣੇ ਵਲੌਗ ਦੇ ਵਿੱਚ ਕੱਲ੍ਹ ਨੂੰ। ਸੋ ਵਲੌਗਸ ਟਾਈਮ ਹੈਗਾ ਜੀ ਆਪਣਾ ਪੰਜ ਵਜੇ ਈਵਨਿੰਗ ਆਪਣਾ ਵਲੌਗ ਆਏਗਾ। ਬਾਕੀ ਮਿਲਦੇ ਆ ਤੁਹਾਨੂੰ ਕੱਲ੍ਹ ਦੀ ਵੀਡੀਓ ਵਿੱਚ।